ਪਿਛਲੇ ਦਿਨੀਂ ਜੌਰਜੀਆ ਵਿੱਚ ਜੋ ਇੰਸੀਡੈਂਟ ਹੋਇਆ ਸੀ, ਉਸ ਵਿੱਚ ਡਿਸਟ੍ਰਿਕਟ ਪਟਿਆਲਾ ਦੇ ਪਿੰਡ ਮਹਿਮਾ ਦੀ ਇੱਕ ਲੜਕੀ ਅਮਰਿੰਦਰ ਕੌਰ ਦੀ ਵੀ ਡੈਥ ਹੋ ਗਈ ਸੀ। ਉਸ ਪਰਿਵਾਰ ਦੀ ਮਾਲੀ ਹਾਲਤ ਨੂੰ ਵੇਖਦਿਆਂ ਹੋਇਆਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਐਸਪੀ ਸਿੰਘ ਓਬਰਾਏ ਜੀ ਵੱਲੋਂ ਉਹਨਾਂ ਦੇ ਪਰਿਵਾਰ ਨੂੰ 5000 ਰੁਪਇਆ ਮਹੀਨਾ ਵਿੱਤੀ ਮਦਦ ਦਿੱਤੀ ਗਈ ਹੈ। ਸੋ ਜਿਸ ਦਾ ਪਹਿਲਾ ਚੈੱਕ ਅਸੀਂ ਅੱਜ ਉਹਨਾਂ ਨੂੰ ਹੈਂਡਓਵਰ ਕੀਤਾ। ਪਰਿਵਾਰ ਵੱਲੋਂ ਡਾਕਟਰ ਓਬਰਾਏ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ ਹੈ।
ਓਬਰਾਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਬੇਟੀ ਦੀ ਡੈੱਡ ਬੋਡੀਆਂ ਇੱਥੇ ਪੰਜਾਬ 'ਚ ਪਹੁੰਚਾ ਦਿੱਤੀਆਂ ਅਤੇ ਅਸੀਂ ਉਹਨਾਂ ਦਾ ਮੂੰਹ ਦੇਖ ਲਿਆ ਅਤੇ ਸਾਨੂੰ ਸ਼ਾਂਤੀ ਆ ਗਈ ਵੀ ਹਾਂ, ਸਾਡੇ ਕੋਲ ਪਹੁੰਚ ਗਏ ਬੱਚੇ। ਇਸ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਓਬਰਾਏ ਵੀਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਹੈਲਪ ਵਾਸਤੇ ਅੱਗੇ ਆਏ। ਸਾਡੇ ਬੱਚਿਆਂ ਦੀ ਉਹ ਜੌਰਜੀਆ ਤੇ ਡੈੱਡ ਬੋਡੀਆਂ ਇੱਥੇ ਮੰਗਾਈ, ਅਸੀਂ ਮੂੰਹ ਦੇਖ ਸਕੇ। ਸਾਡੇ ਚੋਂ ਇੰਨਾ ਪੈਸਾ ਲਾਉਣ ਦਾ ਕੋਈ ਦਮ ਨਹੀਂ ਸੀ ਵੀ ਅਸੀਂ ਉਹਨਾਂ ਦੀ ਡੈੱਡ ਬੋਡੀਆਂ ਮੰਗਾ ਕੇ ਮੂੰਹ ਦੇਖ ਲਈਏ ਆਪਣੇ ਬੱਚਿਆਂ ਦਾ। ਉਹ ਬਾਕੀ ਸਾਡੇ ਪਾਸ ਤਾਂ ਇੰਨਾ ਕੁਛ ਹੈ ਨਹੀਂ, ਅਸੀਂ ਤਾਂ ਘਰ ਤੋਂ ਵੀ ਬਹੁਤ ਜ਼ਿਆਦਾ ਗਰੀਬ ਹੈ। ਸਾਡੀ ਤਾਂ ਇੱਕ ਬੇਟੀ ਸੀ ਬਸ, ਜਿਹੜੀ ਸਾਡਾ ਖਰਚਾ ਤੋਰਦੀ ਸੀ, ਹੋਰ ਅਸੀਂ ਕੁਛ ਨਹੀਂ ਕਰ ਸਕਦੇ।
ਮੈਂ ਡਾਕਟਰ ਓਬਰਾਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਮੇਰੇ ਚਾਚਾ ਜੀ ਦੀ ਲੜਕੀ ਦੀ, ਜਿਨ੍ਹਾਂ ਦੀ ਡੈੱਡ ਬੋਡੀਆਂ ਜੌਰਜੀਆ ਵਿੱਚ ਜੋ ਹਾਦਸਾ ਹੋ ਗਿਆ ਸੀ, ਉਹ ਘਰੇ ਪਹੁੰਚਾਉਣ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਹੈ ਅਤੇ ਉਹਨਾਂ ਵੱਲੋਂ ਪ੍ਰੋਵਾਈਡ ਕੀਤੀ ਗਈਆਂ ਐਂਬੂਲੈਂਸਾਂ ਜੋ ਸਾਡੇ ਪਿੰਡ ਤੱਕ ਵੀ ਛੱਡ ਕੇ ਗਈਆਂ ਜੀ, ਤਾਂ ਜੋ ਅਸੀਂ ਉਹਨਾਂ ਦਾ ਸੰਸਕਾਰ ਕਰ ਸਕੀਏ। ਅਤੇ ਉਹਨਾਂ ਵੱਲੋਂ ਜੋ ਸਾਡੇ ਵਾਸਤੇ ਸਹਾਇਤਾ ਰਾਸ਼ੀ ਭੇਜੀ ਗਈ ਹੈ, ਉਸ ਲਈ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤਾਂ ਜੋ ਪਰਿਵਾਰ ਦਾ ਜੋ ਖਰਚਾ ਪਾਣੀ ਹੈ ਉਹਦਾ ਚੱਲਦਾ ਰਹੇ ਜੀ। ਜੋ ਉਹਨਾਂ ਨੇ ਸਾਡੇ ਲਈ ਕੀਤਾ, ਅਸੀਂ ਬਹੁਤ ਆਪਣੇ ਵੱਲੋਂ ਬਹੁਤ ਜ਼ਿਆਦਾ ਰਿਣੀ ਆ ਉਹਨਾਂ ਦੇ, ਜੋ ਸਾਰਿਆਂ ਵਾਸਤੇ ਹੀ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਪਿਛਲੇ ਦਿਨੀਂ ਜੌਰਜੀਆ ਵਿੱਚ ਜੋ ਇੰਸੀਡੈਂਟ ਹੋਇਆ ਸੀ, ਉਸ ਵਿੱਚ ਡਿਸਟ੍ਰਿਕਟ ਪਟਿਆਲਾ ਦੇ ਪਿੰਡ ਮਹਿਮਾ ਦੀ ਇੱਕ ਲੜਕੀ ਅਮਰਿੰਦਰ ਕੌਰ ਦੀ ਵੀ ਡੈਥ ਹੋ ਗਈ ਸੀ। ਉਸ ਪਰਿਵਾਰ ਦੀ ਮਾਲੀ ਹਾਲਤ ਨੂੰ ਵੇਖਦਿਆਂ ਹੋਇਆਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਐਸਪੀ ਸਿੰਘ ਓਬਰਾਏ ਜੀ ਵੱਲੋਂ ਉਹਨਾਂ ਦੇ ਪਰਿਵਾਰ ਨੂੰ 5000 ਰੁਪਇਆ ਮਹੀਨਾ ਵਿੱਤੀ ਮਦਦ ਦਿੱਤੀ ਗਈ ਹੈ। ਸੋ ਜਿਸ ਦਾ ਪਹਿਲਾ ਚੈੱਕ ਅਸੀਂ ਅੱਜ ਉਹਨਾਂ ਨੂੰ ਹੈਂਡਓਵਰ ਕੀਤਾ। ਪਰਿਵਾਰ ਵੱਲੋਂ ਡਾਕਟਰ ਓਬਰਾਏ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ ਹੈ।
ਓਬਰਾਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਬੇਟੀ ਦੀ ਡੈੱਡ ਬੋਡੀਆਂ ਇੱਥੇ ਪੰਜਾਬ 'ਚ ਪਹੁੰਚਾ ਦਿੱਤੀਆਂ ਅਤੇ ਅਸੀਂ ਉਹਨਾਂ ਦਾ ਮੂੰਹ ਦੇਖ ਲਿਆ ਅਤੇ ਸਾਨੂੰ ਸ਼ਾਂਤੀ ਆ ਗਈ ਵੀ ਹਾਂ, ਸਾਡੇ ਕੋਲ ਪਹੁੰਚ ਗਏ ਬੱਚੇ।
ਇਸ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਓਬਰਾਏ ਵੀਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਹੈਲਪ ਵਾਸਤੇ ਅੱਗੇ ਆਏ। ਸਾਡੇ ਬੱਚਿਆਂ ਦੀ ਜੌਰਜੀਆ ਤੇ ਡੈੱਡ ਬੋਡੀਆਂ ਇੱਥੇ ਮੰਗਾਈ, ਅਸੀਂ ਮੂੰਹ ਦੇਖ ਸਕੇ। ਸਾਡੇ ਚੋਂ ਇੰਨਾ ਪੈਸਾ ਲਾਉਣ ਦਾ ਕੋਈ ਦਮ ਨਹੀਂ ਸੀ ਵੀ ਅਸੀਂ ਉਹਨਾਂ ਦੀ ਡੈੱਡ ਬੋਡੀਆਂ ਮੰਗਾ ਕੇ ਮੂੰਹ ਦੇਖ ਲਈਏ ਆਪਣੇ ਬੱਚਿਆਂ ਦਾ। ਉਹ ਬਾਕੀ ਸਾਡੇ ਪਾਸ ਤਾਂ ਇੰਨਾ ਕੁਛ ਹੈ ਨਹੀਂ, ਅਸੀਂ ਤਾਂ ਘਰ ਤੋਂ ਵੀ ਬਹੁਤ ਜ਼ਿਆਦਾ ਗਰੀਬ ਹੈ। ਸਾਡੀ ਤਾਂ ਇੱਕ ਬੇਟੀ ਸੀ ਬਸ, ਜਿਹੜੀ ਸਾਡਾ ਖਰਚਾ ਤੋਰਦੀ ਸੀ, ਔਰ ਅਸੀਂ ਕੁਛ ਨਹੀਂ ਕਰ ਸਕਦੇ।
ਮੈਂ ਡਾਕਟਰ ਓਬਰਾਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਮੇਰੇ ਚਾਚਾ ਜੀ ਦੀ ਲੜਕੀ ਦੀ, ਜਿਨ੍ਹਾਂ ਦੀ ਡੈੱਡ ਬੋਡੀਆਂ ਜੌਰਜੀਆ ਵਿੱਚ ਜੋ ਹਾਦਸਾ ਹੋ ਗਿਆ ਸੀ, ਉਹ ਘਰੇ ਪਹੁੰਚਾਉਣ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਹੈ ਅਤੇ ਉਹਨਾਂ ਵੱਲੋਂ ਪ੍ਰੋਵਾਈਡ ਕੀਤੀ ਗਈਆਂ ਐਂਬੂਲੈਂਸਾਂ ਜੋ ਸਾਡੇ ਪਿੰਡ ਤੱਕ ਵੀ ਛੱਡ ਕੇ ਗਈਆਂ ਜੀ, ਤਾਂ ਜੋ ਅਸੀਂ ਉਹਨਾਂ ਦਾ ਸੰਸਕਾਰ ਕਰ ਸਕੀਏ। ਅਤੇ ਉਹਨਾਂ ਵੱਲੋਂ ਜੋ ਸਾਡੇ ਵਾਸਤੇ ਸਹਾਇਤਾ ਰਾਸ਼ੀ ਭੇਜੀ ਗਈ ਹੈ, ਉਸ ਲਈ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤਾਂ ਜੋ ਪਰਿਵਾਰ ਦਾ ਜੋ ਖਰਚਾ ਪਾਣੀ ਹੈ ਉਹਦਾ ਚੱਲਦਾ ਰਹੇ ਜੀ। ਜੋ ਉਹਨਾਂ ਨੇ ਸਾਡੇ ਲਈ ਕੀਤਾ, ਅਸੀਂ ਬਹੁਤ ਆਪਣੇ ਵੱਲੋਂ ਬਹੁਤ ਜ਼ਿਆਦਾ ਰਿਣੀ ਆ ਉਹਨਾਂ ਦੇ, ਜੋ ਸਾਰਿਆਂ ਵਾਸਤੇ ਹੀ ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।